ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Jeet Production ਵਿੱਚ ਤੁਹਾਡਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨੀ ਹੈ ਉਹਨਾਂ ਚਾਰ ਗੱਲਾਂ ਬਾਰੇ ਜਿਹੜੀਆਂ ਸਿਰਫ ਬੁੱਧੀਮਾਨ ਲੋਕਾਂ ਨੂੰ ਹੀ ਪਤਾ ਹੁੰਦੀਆਂ ਨੇ। ਉਹ ਇਹਨਾਂ ਨੂੰ ਆਪਦੇ ਤੱਕ ਹੀ ਸੀਮਿਤ ਰੱਖਦੇ ਨੇ ਤੇ ਇਹਨਾਂ ਗੱਲਾਂ ਨੂੰ ਅਪਣਾਉਂਦੇ ਨੇ, ਜੀਵਨ ਵਿੱਚ ਤਰੱਕੀ ਹਾਸਲ ਕਰਦੇ ਨੇ। ਇਹਨਾਂ ਚਾਰ ਗੱਲਾਂ ਨੂੰ ਵਿਸਤਾਰ ਨਾਲ ਤੁਹਾਨੂੰ ਦੱਸਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕਿਵੇਂ ਇੱਕ ਸੇਠ, ਜੋ ਕਿ ਬਹੁਤ ਹੀ ਧਨੀ ਸੇਠ ਸੀ, ਜ਼ਿੰਦਗੀ ਵਿੱਚ ਬੜਾ ਹੀ ਕਾਮਯਾਬ, ਕਿਉਂਕਿ ਉਸ ਨੇ ਇਹ ਚਾਰੇ ਗੱਲਾਂ ਆਪਦੀ ਜ਼ਿੰਦਗੀ ਵਿੱਚ ਅਪਣਾਈਆਂ ਹੋਈਆਂ ਸਨ, ਜਿਸ ਦੇ ਸਦਕਾ ਉਹ ਜਿਹੜੇ ਕੰਮ ਨੂੰ ਹੱਥ ਪਾਉਂਦਾ ਉਸ ਦਾ ਨੇਪਰੇ ਚੜ੍ਹਦਾ। ਲੋਕ ਉਸ ਦੀ ਤਰੱਕੀ ਵੇਖ ਕੇ ਹੈਰਾਨ ਸਨ, ਪਰ ਉਹ ਆਪਦੀ ਕਾਮਯਾਬੀ ਬਾਰੇ ਕਿਸੇ ਨੂੰ ਨਾ ਦੱਸਦਾ। ਸੇਠ ਦਾ ਇੱਕ ਪੁੱਤਰ ਸੀ ਜੋ ਕਿ ਥੋੜ੍ਹਾ ਲਾਪਰਵਾਹ ਸੀ ਤੇ ਸੇਠ ਨੇ ਵੀ ਕਦੇ ਉਸ ਨੂੰ ਕੁਝ ਨਾ ਸਿਖਾਇਆ ਤੇ ਨਾ ਸਮਝਾਇਆ। ਸੇਠ ਹੌਲੀ-ਹੌਲੀ ਬੁੱਢਾ ਹੋਣ ਲੱਗਾ, ਉਮਰ ਵਧਣ ਲੱਗੀ ਤੇ ਇੱਕ ਦਿਨ ਉਸ ਨੇ ਸੋਚਿਆ ਕਿ ਹੁਣ ਜ਼ਿੰਦਗੀ ਦਾ ਇਹ ਸਫ਼ਰ ਥੋੜ੍ਹਾ ਰਹਿ ਚੱਲਿਆ ਹੈ ਤੇ ਕਿਉਂ ਨਾ ਮੈਂ ਇਹ ਚਾਰੇ ਗੱਲਾਂ ਆਪਦੇ ਪੁੱਤਰ ਨੂੰ ਦੱਸਾਂ। ਪਰ ਉਸ ਨੇ ਦੱਸਣ ਦੀ ਬਜਾਏ ਇਹ ਗੱਲਾਂ ਇੱਕ ਕਾਗਜ਼ ਤੇ ਲਿਖ ਦਿੱਤੀਆਂ ਤੇ ਕਾਗਜ਼ ਤੇ ਲਿਖ ਕੇ ਉਸ ਕਾਗਜ਼ ਨੂੰ ਅਲਮਾਰੀ ਵਿੱਚ ਰੱਖ ਦਿੱਤਾ। ਜਦੋਂ ਉਹ ਇਸ ਸੰਸਾਰ ਨੂੰ ਛੱਡ ਕੇ ਚੱਲਿਆ ਤਾਂ ਜਾਣ ਤੋਂ ਪਹਿਲਾਂ ਉਸ ਨੇ ਆਪਦੇ ਪੁੱਤਰ ਨੂੰ ਕਿਹਾ ਕਿ ਪੁੱਤਰ, ਹੁਣ ਮੇਰਾ ਟਾਈਮ ਥੋੜ੍ਹਾ ਰਹਿ ਗਿਆ ਏ ਤੇ ਮੈਂ ਇਸ ਦੁਨੀਆ ਤੋਂ ਚਲੇ ਜਾਣਾ ਹੈ ਤੇ ਤੂੰ ਮੇਰੇ ਤੋਂ ਬਾਅਦ ਮੇਰੀ ਇਸ ਅਲਮਾਰੀ ਵਿੱਚ ਇੱਕ ਚਿੱਠੀ ਤੇਰੇ ਲਈ ਰੱਖੀ ਹੈ, ਉਸ ਨੂੰ ਪੜ੍ਹ ਲਵੀਂ। ਉਸ ਵਿੱਚ ਲਿਖੀਆਂ ਚਾਰ ਗੱਲਾਂ ਨੂੰ ਜੇ ਤੂੰ ਆਪਦੇ ਜ਼ਿੰਦਗੀ ਵਿੱਚ ਅਪਣਾ ਲਿਆ ਤਾਂ ਤੂੰ ਕਾਮਯਾਬੀ, ਤਰੱਕੀ ਹਾਸਲ ਕਰੇਂਗਾ, ਮੇਰੇ ਤਰ੍ਹਾਂ ਧਨੀ ਰਹੇਂਗਾ। ਜਿੰਨਾ ਕਾਮਯਾਬ ਮੈਂ ਹੋਇਆ ਓਨਾ ਹੀ ਕਾਮਯਾਬ ਹੋ ਜਾਏਗਾ, ਕਿਉਂਕਿ ਮੇਰੇ ਪਿਤਾ ਨੇ ਵੀ ਆਪਦੇ ਆਖਰੀ ਸਮੇਂ ਵਿੱਚ ਮੈਨੂੰ ਇਹ ਚਾਰ ਗੱਲਾਂ ਦੱਸੀਆਂ ਸੀ ਤੇ ਮੈਂ ਇਹ ਤੈਨੂੰ ਦੱਸ ਰਿਹਾ ਹਾਂ। ਤੇ ਪੁੱਤਰ ਨੇ ਪਿਤਾ ਨੂੰ ਵਾਅਦਾ ਕੀਤਾ ਕਿ ਪਿਤਾ ਜੀ, ਮੈਂ ਜ਼ਰੂਰ ਇਹ ਚਾਰ ਗੱਲਾਂ ਆਪਦੀ ਜ਼ਿੰਦਗੀ ਵਿੱਚ ਅਪਣਾ ਲਊਂਗਾ। ਪਿਤਾ ਦੀ ਮੌਤ ਹੋਈ, ਸਮਾਂ ਬੀਤਿਆ, ਪੁੱਤ ਨੂੰ ਯਾਦ ਆਇਆ ਕਿ ਪਿਤਾ ਜੀ ਨੇ ਮੇਰੇ ਲਈ ਇੱਕ ਚਿੱਠੀ ਅਲਮਾਰੀ ਵਿੱਚ ਰੱਖੀ ਹੈ ਜਿਸ ਨੂੰ ਮੈਂ ਆਪਦੇ ਜੀਵਨ ਵਿੱਚ ਧਾਰਨ ਕਰਨਾ ਹੈ। ਉਸ ਨੇ ਜਦੋਂ ਉਹ ਕਾਗਜ਼ ਖੋਲ੍ਹ ਕੇ ਦੇਖਿਆ ਤਾਂ ਉਸ ਵਿੱਚ ਜੋ ਪਹਿਲੀ ਗੱਲ ਲਿਖੀ ਸੀ ਉਹ ਸੀ ਕਿ ਪੁੱਤਰ, ਹਮੇਸ਼ਾ ਕੰਮ ਤੇ ਛਾਵੇਂ ਛਾਵੇਂ ਜਾਣਾ ਹੈ ਤੇ ਛਾਵੇਂ ਛਾਵੇਂ ਆਉਣਾ ਹੈ। ਦੂਜੀ ਗੱਲ ਲਿਖੀ ਸੀ, ਹਮੇਸ਼ਾ ਚਮੜੀ ਦੀ ਵਾੜ ਘਰ ਨੂੰ ਕਰਕੇ ਰੱਖਣੀ ਆ। ਤੇ ਤੀਜੀ ਗੱਲ ਸੀ, ਭੋਜਨ ਨੂੰ ਮਿੱਠਾ ਕਰਕੇ ਖਾਣਾ ਹੈ। ਤੇ ਚੌਥੀ ਗੱਲ, ਆਪਦੇ ਰਿਸ਼ਤਿਆਂ ਨੂੰ ਬੰਨ੍ਹ ਕੇ ਰੱਖਣਾ ਹੈ, ਖਾਸ ਕਰਕੇ ਆਪਦੀ ਘਰਵਾਲੀ ਨੂੰ, ਆਪਦੀ ਪਤਨੀ ਨੂੰ ਹਮੇਸ਼ਾ ਬੰਨ੍ਹ ਕੇ ਰੱਖਣਾ। ਹੁਣ ਇਸ ਲੜਕੇ ਨੇ ਆਪਦੇ ਪਿਤਾ ਦੀਆਂ ਜਾਣੀ ਸੇਠ ਦੀਆਂ ਸਾਰੀਆਂ ਹੀ ਗੱਲਾਂ ਪੱਲੇ ਬੰਨ੍ਹ ਲਈਆਂ। ਉਸ ਨੇ ਜਦੋਂ ਦੁਕਾਨ ਤੇ ਕੰਮ ਤੇ ਜਾਣਾ ਤਾਂ ਛਾਵੇਂ ਛਾਵੇਂ ਜਾਣਾ।
ਧੁੱਪ ਆਪਦੇ ਤੇ ਪੈਣ ਹੀ ਨਾ ਦੇਣੀ, ਜਿੱਧਰ ਛਾਂ ਹੋਣੀ ਉਸੇ ਪਾਸੇ ਤੁਰਨਾ, ਜਿਸ ਦੇ ਕਰਕੇ ਉਸਨੇ ਕੰਮ ਤੋਂ ਲੇਟ ਹੋ ਜਾਣਾ, ਬੜਾ ਪਰੇਸ਼ਾਨ ਹੋਣਾ, ਛਾਂ ਉਸ ਨੂੰ ਲੱਭਣੀ ਨਾ, ਤਾਂ ਉਸਨੇ ਬੜੇ ਹੀ ਪਰੇਸ਼ਾਨੀ ਦਾ ਸਾਹਮਣਾ ਕਰਨਾ। ਦੂਸਰੀ ਗੱਲ ਸੀ ਹਮੇਸ਼ਾ ਚਮੜੇ ਦੀ ਵਾੜ ਕਰਵਾ ਲਵੀਂ। ਉਸਨੇ ਆਪਦੇ ਘਰ ਦੀ ਬਾਹਰ ਦੀ ਜੋ ਵੀ ਚਾਰ ਦੀਵਾਰੀ ਸੀ, ਕੰਧਾਂ ਸਨ, ਉਹਨਾਂ ਤੇ ਚਮੜਾ ਜਿਹੜਾ ਸੀ ਲਵਾ ਦਿੱਤਾ। ਹੁਣ ਜਿਹੜਾ ਚਮੜਾ ਸੀ ਉਹ ਬਦਬੂ ਮਾਰਨ ਲੱਗਾ। ਉਹਦੇ ਆਂਢੀ ਗੁਆਂਢੀ ਉਸਦੇ ਘਰੇ ਆਉਣਾ ਬੰਦ ਕਰ ਗਏ। ਹੌਲੀ ਹੌਲੀ ਉਹਨਾਂ ਨੇ ਲਾਗੇ ਤਾਗੇ ਦੇ ਜੋ ਘਰ ਸੀ ਉਹ ਚਮੜੇ ਦੀ ਗੰਦੀ ਬਦਬੂ ਕਰਕੇ ਆਪਦੇ ਘਰ ਵੀ ਛੱਡ ਕੇ ਉੱਥੋਂ ਚਲੇ ਗਏ। ਇਸ ਕਰਕੇ ਉਹ ਇਕੱਲਾ ਰਹਿ ਗਿਆ, ਉਹਦੇ ਘਰ ਕੋਈ ਨਾ ਆਉਂਦਾ ਨਾ ਜਾਂਦਾ। ਤੀਜੀ ਗੱਲ ਸੀ ਭੋਜਨ ਨੂੰ ਮਿੱਠਾ ਕਰਕੇ ਖਾਣਾ। ਇਸ ਲਈ ਉਸਨੇ ਜਦੋਂ ਵੀ ਭੋਜਨ ਖਾਣਾ ਤਾਂ ਮਿੱਠੀਆਂ ਚੀਜ਼ਾਂ ਹੀ ਬਣਵਾਉਣੀਆਂ। ਜੇ ਕੋਈ ਸਬਜ਼ੀ ਜਾਂ ਹੋਰ ਕੋਈ ਚੀਜ਼ ਨਮਕ ਵਾਲੀ ਹੁੰਦੀ ਵੀ, ਲੂਣ ਵਾਲੀ ਹੁੰਦੀ ਵੀ, ਤਾਂ ਉਸਨੇ ਉਸ ਵਿੱਚ ਵੀ ਖੰਡ ਪਾ ਲੈਣੀ ਤੇ ਮਿੱਠਾ ਕਰਕੇ ਖਾਣਾ, ਜਿਸ ਕਰਕੇ ਉਹਦਾ ਵਜ਼ਨ ਵੱਧ ਗਿਆ। ਮਿੱਠਾ ਖਾਣ ਕਰਕੇ ਉਸਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਗਈਆਂ। ਤੇ ਚੌਥਾ ਜਿਹੜਾ ਸੀ, ਉਸਨੂੰ ਕਿਹਾ ਸੀ ਕਿ ਰਿਸ਼ਤਿਆਂ ਨੂੰ ਬੰਨ੍ਹ ਕੇ ਰੱਖਣਾ ਹੈ, ਖਾਸ ਕਰਕੇ ਆਪਦੀ ਪਤਨੀ ਨੂੰ। ਤਾਂ ਉਸਨੇ ਆਪਦੀ ਪਤਨੀ ਨੂੰ ਬੰਨ੍ਹ ਦੇਣਾ, ਇੱਕ ਰੱਸੀ ਲੈਣੀ ਤੇ ਉਸ ਦੇ ਨਾਲ ਬੰਨ੍ਹ ਲੈਣਾ, ਜਿਸ ਕਰਕੇ ਉਸਦੀ ਘਰ ਵਾਲੀ ਜਿਹੜੀ ਸੀ ਉਹ ਵੀ ਤੰਗ ਆ, ਪਰੇਸ਼ਾਨ ਹੋ ਗਈ। ਉਸਦੇ ਪਰਿਵਾਰ ਨੂੰ ਪਤਾ ਲੱਗਾ ਤਾਂ ਉਹ ਆਪਦੀ ਬੇਟੀ ਨੂੰ ਲੈ ਗਏ ਤੇ ਉਸ ਦਾ ਉਸਦੀ ਪਤਨੀ ਦੇ ਨਾਲ ਤਲਾਕ ਹੋ ਗਿਆ ਕਿ ਮੈਂ ਇਸ ਪਾਗਲ ਆਦਮੀ ਦੇ ਨਾਲ ਨਹੀਂ ਰਹਿ ਸਕਦੀ, ਤੇ ਉਸ ਦਾ ਤਲਾਕ ਹੋ ਗਿਆ। ਹੁਣ ਪਿਤਾ ਦੀਆਂ ਚਾਰੇ ਗੱਲਾਂ ਮੰਨ ਕੇ ਉਹਦੇ ਜੀਵਨ ਵਿੱਚ ਦੁੱਖ ਹੀ ਦੁੱਖ ਹੋ ਗਏ। ਪਰੇਸ਼ਾਨ ਰਹਿਣ ਲੱਗਾ ਕਿ ਹੁਣ ਤਾਂ ਪਿਤਾ ਦਾ ਦਿੱਤਾ ਧਨ ਦੌਲਤ ਵੀ ਖਤਮ ਹੋ ਚੱਲਿਆ ਹੈ ਤੇ ਨਾ ਕੋਈ ਰਿਸ਼ਤਾ ਰਿਹਾ ਤੇ ਨਾ ਕੋਈ ਦੋਸਤ ਮਿੱਤਰ ਰਿਹਾ, ਨਾ ਸਿਹਤ ਸਾਥ ਦਿੰਦੀ ਸੀ। ਇੱਕ ਦਿਨ ਉਸ ਨੂੰ ਇਸੇ ਤਰ੍ਹਾਂ ਕਰਦੇ ਕਰਦੇ ਇੱਕ ਸੱਜਣ ਪੁਰਖ ਮਿਲੇ ਜੋ ਕਿ ਬੜੇ ਹੀ ਸੂਝਵਾਨ ਸੀ। ਉਹਨਾਂ ਪੁਰਖਾਂ ਨੂੰ ਜਦੋਂ ਇਸ ਨੇ ਰੋ ਰੋ ਕੇ ਸਾਰੀ ਗੱਲ ਦੱਸੀ ਕਿ ਕਿਸ ਤਰ੍ਹਾਂ ਮੇਰੇ ਪਿਤਾ ਦੀਆਂ ਦਿੱਤੀਆਂ ਇਹ ਚਾਰ ਸਿੱਖਿਆਵਾਂ ਮੇਰੇ ਤੇ ਉਲਟ ਪੈ ਗਈਆਂ, ਮੇਰਾ ਜੀਵਨ ਬਰਬਾਦ ਹੋ ਗਿਆ, ਤਾਂ ਉਸ ਨੇ ਆਪਦੇ ਪਿਤਾ ਦੁਆਰਾ ਦਿੱਤੀ ਉਹ ਚਿੱਠੀ, ਉਹ ਕਾਗਜ਼ ਵੀ ਉਹਨਾਂ ਪੁਰਖਾਂ ਨੂੰ ਦੇ ਦਿੱਤਾ। ਇਸ ਵਿੱਚ ਜੋ ਜੋ ਲਿਖਿਆ ਹੈ ਮੈਂ ਉਸੇ ਦੇ ਮੁਤਾਬਕ ਚੱਲਿਆ, ਪਰ ਮੇਰਾ ਜੀਵਨ ਫਿਰ ਵੀ ਬਰਬਾਦੀ ਵੱਲ ਚਲਾ ਗਿਆ। ਤਾਂ ਉਹ ਸੱਜਣ ਪੁਰਖ ਕਹਿਣ ਲੱਗੇ ਕਿ ਭਲਿਆ ਮਾਨਸਾ, ਤੇਰੇ ਪਿਤਾ ਨੇ ਤਾਂ ਤੈਨੂੰ ਗਿਆਨ ਦਾ ਖਜ਼ਾਨਾ ਦਿੱਤਾ ਤੇ ਤੂੰ ਕਹਿੰਦਾ ਏ ਕਿ ਇਸ ਨਾਲ ਤੇਰਾ ਜੀਵਨ ਬਰਬਾਦ ਹੋ ਗਿਆ। ਹੋ ਹੀ ਨਹੀਂ ਸਕਦਾ ਕਿ ਜਿਹੜਾ ਇਹ ਚਾਰ ਗੱਲਾਂ ਆਪਦੇ ਜੀਵਨ ਵਿੱਚ ਅਪਣਾ ਲਵੇ ਉਹ ਬਰਬਾਦ ਹੋ ਜਾਵੇ। ਉਸ ਲੜਕੇ ਨੇ ਫਿਰ ਸਾਰੀ ਗੱਲ ਦੱਸੀ ਕਿ ਇਹ ਚਾਰੇ ਗੱਲਾਂ ਦੇ ਜਿਸ ਤਰ੍ਹਾਂ ਲਿਖੀਆਂ ਹਨ ਉਹਨਾਂ ਦੇ ਮੁਤਾਬਕ ਮੈਂ ਉਹਨਾਂ ਨੂੰ ਮੰਨਿਆ। ਕਿਵੇਂ ਮੈਂ ਛਾਵੇਂ ਛਾਵੇਂ ਹੀ ਕੰਮ ਤੇ ਜਾਂਦਾ ਸਾਂ, ਚਮੜੇ ਦੀ ਕੰਧ ਕਰਵਾ ਲਈ, ਭੋਜਨ ਨੂੰ ਮਿੱਠਾ ਕਰਕੇ ਖਾਧਾ, ਘਰ ਵਾਲੀ ਨੂੰ ਬੰਨ੍ਹ ਕੇ ਰੱਖਿਆ। ਤਾਂ ਉਹ ਸੱਜਣ ਪੁਰਖ ਥੋੜ੍ਹਾ ਮੁਸਕਰਾਏ ਤੇ ਕਹਿੰਦੇ, ਭਲਿਆ ਤੂੰ ਇਹਨਾਂ ਗੱਲਾਂ ਦਾ ਗਲਤ ਮਤਲਬ ਕੱਢਿਆ। ਅਸਲ ਵਿੱਚ ਤੇਰੇ ਪਿਤਾ ਨੇ ਤੈਨੂੰ ਸਮਝਾਇਆ ਸੀ ਕਿ ਛਾਵੇਂ ਛਾਵੇਂ ਕੰਮ ਤੇ ਜਾਵੀਂ ਤੇ ਛਾਵੇਂ ਛਾਵੇਂ ਆਵੀਂ।
ਜਾਣੀ ਕਿ ਸਵੇਰ ਵੇਲੇ ਜਲਦੀ ਉੱਠ ਕੇ, amrit vele ਉੱਠ ਕੇ ਕੰਮ ਧੰਦੇ ਆਪਦੇ ਘਰ ਦੇ ਮੁਕਾ ਕੇ ਤੇ ਟਾਈਮ ਨਾਲ ਆਪਦੇ ਕੰਮ ਤੇ ਜਾਣਾ ਹੈ। ਤੇ ਉਧਰੋਂ ਫਿਰ ਸ਼ਾਮ ਨੂੰ ਜਦੋਂ ਤਾਰੇ ਨਿਕਲ ਆਉਂਦੇ ਨੇ, ਫਿਰ ਉਸੇ ਹੀ ਟਾਈਮ ਜਾਣੀ ਛਾਵੇਂ ਛਾਵੇਂ ਘਰ ਤੂੰ ਵਾਪਸ ਆਵੀਂ, ਤਾਰਿਆਂ ਦੀ ਛਾਵੇਂ ਘਰ ਵਾਪਸ ਆਵੀਂ, ਜਿਸ ਦੇ ਨਾਲ ਜਿਹੜਾ ਤੇਰਾ ਕਾਰੋਬਾਰ ਆ ਉਹ ਤਰੱਕੀ ਕਰੇਗਾ, ਕਿਉਂਕਿ ਤੂੰ ਜ਼ਿਆਦਾ ਸਮਾਂ ਆਪਦੇ ਕੰਮ ਨੂੰ ਦੇਵੇਂਗਾ ਤੇ ਤੇਰਾ ਧਿਆਨ ਸਾਰਾ ਆਪਦੇ ਕੰਮ ਵੱਲ ਹੋਵੇਗਾ। ਤੇਰਾ ਜ਼ਿਆਦਾ ਤੋਂ ਜ਼ਿਆਦਾ ਟਾਈਮ ਜਿਹੜਾ ਹੈ ਉਹ ਉੱਥੇ ਬੀਤੇਗਾ, ਜਿਸ ਨਾਲ ਤੂੰ ਕਾਮਯਾਬ ਇਨਸਾਨ ਬਣੇਗਾ। ਤੇ ਤੂੰ ਇਸ ਦਾ ਗਲਤ ਮਤਲਬ ਸਮਝ ਲਿਆ, ਪਰ ਤੂੰ ਤਾਂ ਛਾਵੇਂ ਛਾਵੇਂ ਤੁਰਦਾ ਰਿਹਾ। ਉਹ ਲੜਕੇ ਨੇ ਮੱਥੇ ਤੇ ਹੱਥ ਮਾਰਿਆ ਤੇ ਪੁੱਛਿਆ ਕਿ ਦੂਜਾ ਕੰਮ ਜਿਹੜਾ ਲਿਖਿਆ ਸੀ ਚਮੜੇ ਦੀ ਵਾੜ ਕਰਵਾਉਣਾ, ਤਾਂ ਉਹ ਸੱਜਣ ਪੁਰਖ ਕਹਿੰਦੇ ਕਿ ਚਮੜੇ ਦੀ ਵਾੜ ਮਤਲਬ ਘਰ ਵਿੱਚ ਕਿਸੇ ਵਫਾਦਾਰ ਕੁੱਤੇ ਜਾਂ ਬਿੱਲੀ ਨੂੰ ਪਾਲਣਾ, ਜਿਸ ਦੇ ਨਾਲ ਹੋਣਾ ਇੰਜ ਸੀ ਕਿ ਜਦੋਂ ਤੂੰ ਘਰੋਂ ਕੰਮ ਤੇ ਜਾਂਦਾ ਤਾਂ ਤੈਨੂੰ ਘਰ ਦਾ ਫਿਕਰ ਨਹੀਂ ਸੀ ਰਹਿਣਾ। ਜਦੋਂ ਵੀ ਆਪਾਂ ਇੱਕ ਵਫਾਦਾਰ ਕੁੱਤਾ ਜਾਂ ਬਿੱਲੀ ਪਾਲਦੇ ਹਾਂ ਤਾਂ ਉਹ ਪੂਰੀ ਵਫਾਦਾਰੀ ਨਿਭਾਉਂਦਾ ਹੈ। ਸਾਨੂੰ ਉਸ ਦੇ ਸਹਾਰੇ ਘਰ ਦੀ ਕੋਈ ਚਿੰਤਾ ਨਹੀਂ ਰਹਿੰਦੀ ਕਿ ਸਾਡੇ ਘਰ ਕੋਈ ਚੋਰੀ ਹੋ ਜੂਗੀ, ਕੋਈ ਸਮਾਨ ਚੁੱਕ ਕੇ ਲੈ ਜਾਊਗਾ ਜਾਂ ਘਰ ਦੇ ਜੀਆਂ ਨੂੰ ਕੋਈ ਖਤਰਾ ਹੋਵੇਗਾ। ਇਸ ਲਈ ਅਸੀਂ ਆਪਦਾ ਕੰਮ ਆ ਜਿਹੜਾ ਬੇਫਿਕਰ ਹੋ ਕੇ ਕਰ ਲੈਂਦੇ ਹਾਂ। ਪਰ ਤੂੰ ਉਹ ਵੀ ਗਲਤ ਮਤਲਬ ਕੱਢਿਆ ਤੇ ਚਮੜੇ ਦੀ ਕੰਧ ਕਰਵਾ ਦਿੱਤੀ, ਜੋ ਕਿ ਤੂੰ ਬਹੁਤ ਗਲਤ ਕੀਤਾ। ਤੇ ਤੀਜਾ ਤੇਰੇ ਪਿਤਾ ਨੇ ਲਿਖਿਆ ਭੋਜਨ ਨੂੰ ਮਿੱਠਾ ਕਰਕੇ ਖਾਣਾ, ਜਾਣੀ ਕਿ ਜੋ ਵੀ ਰੁੱਖੀ ਸੁੱਖੀ ਮਿਲੇ ਉਸ ਨੂੰ ਖਾ ਕੇ ਪਰਮਾਤਮਾ ਦਾ ਸ਼ੁਕਰ ਕਰਨਾ ਹੈ। ਭੁੱਖੇ ਢਿੱਡ ਜੋ ਵੀ ਮਿਲੇ ਉਸ ਨੂੰ ਮਿੱਠਾ ਕਰਕੇ ਖਾਣਾ ਹੈ। ਇਹ ਨਹੀਂ ਕਹਿਣਾ ਕਿ ਮੈਨੂੰ ਵਾਧੂ ਦੇ ਵੰਨ ਸਵੰਨੇ ਪਕਵਾਨ ਚਾਹੀਦੇ ਨੇ। ਜੋ ਪਰਮਾਤਮਾ ਨੇ ਬਖਸ਼ਿਸ਼ ਦਿੱਤੀ ਉਸ ਨੂੰ ਹੀ ਮਿੱਠਾ ਕਰਕੇ ਖਾ ਲੈਣਾ ਹੈ, ਸੱਤ ਕਰਕੇ ਖਾ ਲੈਣਾ ਹੈ। ਤੇ ਹਮੇਸ਼ਾ ਹੀ ਭੁੱਖ ਤੋਂ ਵੱਧ ਨਹੀਂ ਖਾਣਾ। ਭੁੱਖ ਲੱਗੇ ਤੋਂ ਜੋ ਵੀ ਸਾਨੂੰ ਮਿਲਦਾ ਹੈ ਉਹ ਸਾਡੀ ਤੰਦਰੁਸਤੀ ਦਾ ਕਾਰਨ ਬਣਦਾ ਹੈ, ਉਸ ਦੇ ਨਾਲ ਅਸੀਂ ਤੰਦਰੁਸਤ ਰਹਿੰਦੇ ਹਾਂ। ਤੇ ਜੇ ਮਿੱਠਾ ਖਾਵਾਂਗੇ, ਖੰਡ ਖਾਵਾਂਗੇ, ਵਾਧੂ ਦੇ ਜ਼ਿਆਦਾ ਪਕਵਾਨ ਭੁੱਖ ਤੋਂ ਜ਼ਿਆਦਾ ਖਾਵਾਂਗੇ ਤਾਂ ਹਮੇਸ਼ਾ ਹੀ ਅਸੀਂ ਬਿਮਾਰ ਹੋ ਜਾਂਦੇ ਹਾਂ, ਜਿਸ ਮਿੱਠੇ ਨੇ ਤੈਨੂੰ ਛੱਤੀ ਛੱਤੀ ਰੋਗ ਲਾ ਦਿੱਤੇ। ਉਹ ਲੜਕਾ ਹੈਰਾਨ ਸੀ ਕਿ ਮੈਂ ਤਾਂ ਇਹ ਸਾਰੀਆਂ ਗੱਲਾਂ ਦਾ ਗਲਤ ਮਤਲਬ ਕੱਢਦਾ ਰਿਹਾ। ਤੇ ਫਿਰ ਜਦੋਂ ਉਹਨਾਂ ਸੱਜਣ ਪੁਰਖਾਂ ਨੇ ਉਹਨੂੰ ਇਹ ਸਾਰੀ ਗੱਲ ਸਮਝਾਈ ਤੇ ਚੌਥੀ ਗੱਲ ਦੱਸੀ ਕਿ ਤੇਰੇ ਪਿਤਾ ਨੇ ਤੈਨੂੰ ਕਿਹਾ ਸੀ ਰਿਸ਼ਤਿਆਂ ਨੂੰ ਬੰਨ੍ਹ ਕੇ ਰੱਖਣਾ, ਘਰ ਵਾਲੀ ਨੂੰ ਬੰਨ੍ਹ ਕੇ ਰੱਖਣਾ, ਜਾਣੀ ਕਿ ਕਦੇ ਵੀ ਆਪਦੇ ਰਿਸ਼ਤਿਆਂ ਵਿੱਚ ਕਿਸੇ ਵੀ ਵੱਧ ਘੱਟ ਗੱਲ ਕਰਕੇ ਫੁੱਟ ਨਹੀਂ ਪੈਣ ਦੇਣੀ। ਸਮਝਦਾਰੀ ਦੇ ਨਾਲ ਜੇ ਕੋਈ ਗੱਲ ਹੋ ਵੀ ਜਾਵੇ ਤਾਂ ਆਪਦਾ ਮਸਲਾ ਸੁਲਝਾ ਲੈਣਾ ਏ।
ਘਰ ਵਾਲੀ ਇਸ ਕਰਕੇ ਕਿਹਾ ਸੀ ਕਿਉਂਕਿ ਦੋਵੇਂ ਜੀਅ ਹੀ ਹੁੰਦੇ ਨੇ ਜਿਹੜੇ ਆਪਦੀ ਸੂਝ-ਬੂਝ ਦੇ ਨਾਲ ਆਪਦੇ ਘਰ ਨੂੰ ਚਲਾਉਂਦੇ ਨੇ, ਤੇ ਜੇ ਤੂੰ ਘਰ ਵਾਲੀ ਨਾਲ ਸਲਾਹ ਮਸ਼ਵਰਾ ਕਰਕੇ ਚੱਲਦਾ ਤਾਂ ਉਹ ਹਮੇਸ਼ਾ ਹੀ ਤੇਰੇ ਨਾਲ ਬੱਝੀ ਰਹਿੰਦੀ, ਤੈਨੂੰ ਛੱਡ ਕੇ ਨਾ ਜਾਂਦੀ। ਸੱਜਣ ਪੁਰਖ ਕਹਿੰਦੇ ਕਿ ਤੇਰੇ ਪਿਤਾ ਨੇ ਜੋ ਗੱਲਾਂ ਇਸ ਚਿੱਠੀ ਵਿੱਚ ਲਿਖੀਆਂ ਉਹ ਤਾਂ ਖਜ਼ਾਨਾ ਨੇ, ਜੀਵਨ ਜੀਣ ਦਾ ਮੰਤਰ ਆ। ਸਾਨੂੰ ਧਨ ਦੌਲਤ ਵੀ ਚਾਹੀਦਾ ਹੈ, ਰਿਸ਼ਤੇ ਵੀ ਚਾਹੀਦੇ ਨੇ, ਸਾਨੂੰ ਪੇਟ ਭਰਨ ਨੂੰ ਭੋਜਨ ਵੀ ਚਾਹੀਦਾ ਹੈ, ਦੋਸਤ ਮਿੱਤਰ ਸੰਗੀ ਸਾਥੀ ਸਭ ਕੁਝ ਇਸ ਗ੍ਰਹਿਸਥ ਜੀਵਨ ਵਿੱਚ ਰਹਿੰਦਿਆਂ ਸਾਨੂੰ ਚਾਹੀਦਾ ਹੈ। ਤੇ ਸਭ ਤੋਂ ਉੱਤੇ ਉਸ ਪਰਮਾਤਮਾ ਦਾ ਹੱਥ ਜੇ ਸਾਡੇ ਸਿਰ ਤੇ ਹੋਵੇ ਤਾਂ ਫਿਰ ਅਸੀਂ ਕਦੇ ਨਹੀਂ ਡੋਲਦੇ। ਮਹਾਂਪੁਰਖ ਜੀ ਫਿਰ ਸਮਝਾਉਂਦੇ ਨੇ ਕਿ ਕਦੇ ਗਲਤ ਰਸਤੇ ਤੇ ਨਹੀਂ ਤੁਰਨਾ, ਧਨ ਦਾ ਮਾਣ ਹੰਕਾਰ ਨਹੀਂ ਕਰਨਾ, ਕਦੇ ਆਪਦੀ ਆਮਦਨ ਕਿਸੇ ਨੂੰ ਨਹੀਂ ਦੱਸਣੀ, ਆਪਦੇ ਘਰ ਵਿੱਚ ਹੋਣ ਵਾਲੀਆਂ ਸਮੱਸਿਆਵਾਂ ਪਰੇਸ਼ਾਨੀਆਂ ਕਿਸੇ ਨੂੰ ਦੱਸ ਕੇ ਮਜ਼ਾਕ ਦੇ ਪਾਤਰ ਨਹੀਂ ਬਣਨਾ, ਆਪਦੀ ਸਮਝਦਾਰੀ ਤੋਂ ਕੰਮ ਲੈਣਾ ਹੈ। ਇਹੀ ਇੱਕ ਬੁੱਧੀਮਾਨ ਵਿਅਕਤੀ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ, ਜੋ ਸਿਰਫ ਆਪਦੇ ਕੰਮ ਤੇ ਧਿਆਨ ਦਿੰਦਾ ਹੈ, ਆਪਦੇ ਲਕਸ਼ ਤੇ ਹੀ ਧਿਆਨ ਦਿੰਦਾ ਹੈ ਕਿ ਉਸ ਦਾ ਕਿਹੜਾ ਸੁਪਨਾ ਹੈ ਤੇ ਉਸ ਸੁਪਨੇ ਨੂੰ ਪੂਰਾ ਕਰਕੇ ਹੀ ਉਹ ਆਪਦੇ ਕੰਮ ਦੇ ਨਾਲ ਆਪਦੀ ਪਹਿਚਾਣ ਬਣਾਉਂਦਾ ਹੈ। ਤਾਂ ਫਿਰ ਸਾਧ ਸੰਗਤ ਜੀ, ਜੇ ਅੱਜ ਦੀ ਇਸ ਕਹਾਣੀ ਤੋਂ ਤੁਸੀਂ ਵੀ ਕੋਈ ਸਿੱਖਿਆ ਲਈ ਹੈ ਜਾਂ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ, ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਲਿਖਣਾ, ਚੈਨਲ ਤੇ ਨਵੇਂ ਆਏ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਔਨ ਕਰ ਦਿਓ ਤਾਂ ਜੋ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਵੇ। ਧੰਨਵਾਦ ਜੀ।